ਹਾਂਜੀ ਬਾਬਿਓ, ਕੀ ਹਾਲ ਨੇ? ਅੱਜ ਦਿਨ ਤਾਂ ਐਤਵਾਰ ਸੀਗਾ, ਪਰ ਅੱਜ ਆਪਣਾ ਦਿਨ ਬੱਸ ਸਟੈਂਡ ਦੇ ਕੰਮ 'ਚ ਹੀ ਲੰਘਿਆ ਹੈਗਾ। ਬੱਸ ਸਟੈਂਡ ਬਣਾਈ ਗਏ, ਇਸ ਕਰਕੇ ਮੈਂ ਵੀਡੀਓ ਜ਼ਿਆਦਾ ਨਹੀਂ ਬਣਾ ਸਕਿਆ, ਬਸ ਛੋਟੇ ਛੋਟੇ ਕਲਿੱਪਸ ਜਿਹੇ ਲਏ ਨੇਗੇ। ਬੱਸ ਸਟੈਂਡ ਅੱਜ ਆਪਣਾ ਖੜਾ ਹੋ ਗਿਆ ਤੇ ਸ਼ੈੱਡ ਵਗੈਰਾ ਉਹਦੇ ਉੱਤੇ ਟੰਗਤਾ। ਵੀਡੀਓ ਬਣਾਉਂਗਾ ਮੈਂ ਹਜੇ। ਤੇ ਇੱਕ ਟੂਲ ਚਾਹੀਦਾ ਸੀ, ਉਹ ਆਪਣੀ ਪਲਾਸਟਿਕ ਵਾਲੀ ਫੈਕਟਰੀ 'ਚ ਪਿਆ, ਇਸ ਕਰਕੇ ਮੈਂ ਉਹ ਲੈਣ ਜਾ ਰਿਹਾ ਹੈਗਾ। ਅੱਜ ਦਾ ਵਲੋਗ ਛੋਟਾ ਜਿਹਾ ਹੋਣਾ, ਕੱਲ੍ਹ ਨੂੰ ਮੈਂ ਤੁਹਾਨੂੰ ਉਹਦੀ ਡਿਟੇਲ ਵੀਡੀਓ ਦਿਖਾਊਂਗਾ ਵੀ ਬੱਸ ਸਟੈਂਡ ਆਪਣਾ ਕਿਵੇਂ ਦਾ ਬਣਿਆ ਹੈਗਾ। ਤੇ ਆਪਣੀ ਜਿਹੜੀ ਫਾਈਬਰ ਹੈਗੀ, ਜਿਹੜਾ ਆਪਾਂ ਨਵਾਂ ਡਿਜ਼ਾਈਨ ਰੱਖਿਆ ਹੈਗਾ, ਉਹ ਆਪਣੀ ਪਰਸੋਂ ਨੂੰ ਆਊਗੀ ਤੇ ਫੇਰ ਕਸਾਂਗੇ, ਤੁਹਾਨੂੰ ਸਾਰਾ ਕੱਸ ਕੇ ਦਿਖਾਵਾਂਗੇ। ਕੰਮ ਤਾਂ ਅੱਜ ਰੰਗ ਵਾਲੀ ਫੈਕਟਰੀ 'ਚ ਵੀ ਚੱਲਿਆ ਹੈਗਾ, ਪਰ ਅੱਜ ਉੱਧਰ ਅਸੀਂ ਕੋਈ ਗੇੜੇ ਨਹੀਂ ਕੱਢੇ ਹੈਗੇ ਫਾਲਤੂ ਦੇ, ਨਾ ਉੱਧਰ ਬੈਠੇ ਹੈਗੇ। ਬਸ ਸਟੈਂਡ ਉਹ ਆਪੇ ਭਰੀ ਗਏ, ਮੇਰੇ ਖਿਆਲ ਭਰੇ ਗਏ ਮੈਨੂੰ ਲੱਗਦਾ ਸਾਰੇ। ਤੇ ਆਪਣਾ ਬੱਸ ਸਟੈਂਡ ਅੱਜ ਐ ਸੋਚਿਆ ਸੀਗਾ ਵੀ ਅੱਜ ਆਪਾਂ ਖਤਮ ਕਰਨਾ ਹੈਗਾ, ਬਹੁਤ ਹੱਦ ਤੱਕ ਕੰਮ ਨਿਬੜ ਗਿਆ। ਦਿਖਾਊਂਗਾ ਮੈਂ ਤੁਹਾਨੂੰ ਘਰੇ ਜਾ ਕੇ, ਇੱਕ ਵਾਰ ਟੂਲ ਲੈ ਆਈਏ ਫੈਕਟਰੀ 'ਚੋਂ, ਦਿਖਾਊਂਗਾ ਫਿਰ। ਹਾਂਜੀ ਬਾਬਾ, ਦੇਖੋ ਸਾਡਾ ਸ਼ੈੱਡ ਤਿਆਰ ਹੋਣ ਲੱਗ ਰਿਹਾ ਹੈਗਾ। ਕੜਾਈ ਅੰਦਰ ਪਾਈਪ ਵੀ ਭਰਤੇ, ਬਸ ਹੁਣ ਪੱਕਾ ਹੋ ਰਿਹਾ ਇਹ। ਫਿਰ ਗ੍ਰਾਈਂਡਰ ਕਰਾਂਗੇ, ਫਿਰ ਫਾਈਬਰ ਕੱਸਾਂਗੇ, ਫਿਰ ਉਹ ਵੱਡੇ ਸਟੈਂਡ ਨੂੰ ਫਿੱਟ ਕਰਕੇ ਐ ਸਿੱਧਾ ਖੜਾ ਕਰਕੇ ਉੱਤੇ ਫਿੱਟ ਕਰਾਂਗੇ, ਉਹ ਦਿਖਾਵਾਂਗੇ ਤੁਹਾਨੂੰ। ਪਹਿਲਾਂ ਬਣਾ ਲਈਏ ਪਹਿਲਾਂ ਪੂਰਾ। ਉਹ ਦੀਪਾ ਸੀਟ ਗ੍ਰਾਈਂਡਰ ਕਰਨ ਲੱਗ ਰਿਹਾ, ਇਹ ਹਵਾ ਲੈ ਰਿਹਾ ਪਹਿਲਾਂ ਬੈਠਾ।